ਸਾਡੇ ਛੱਪੜ ਦਾ ਹਾਲ, ਅਸੀਂ ਇੱਥੋਂ ਪਾਈਪਲਾਈਨ ਲੱਗੇ ਸੀਗੇ ਪਵਾਉਣ ਤੇ ਇਹ ਸਾਡੇ ਬੱਡਵਾਨ ਪਿੰਡ ਦਿਆਂ ਨੇ ਬੰਦਿਆਂ ਨੇ ਰੋਕਤਾ ਕਿ ਆਹ ਦੇਖੋ ਜੀ, ਆਹ ਦੇਖੋ ਹੱਜ, ਅਸੀਂ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਹਾਂ ਤੇ ਵਿੱਚ ਸਾਨੂੰ ਬੰਦੇ ਰੋਕਦੇ ਆ। ਆਹ ਦੇਖੋ ਜੀ, ਨਹਿਰ ਚੱਲਦੀ। ਵਾਹ ਜੀ ਵਾਹ। ਇਹ ਸਾਡੇ ਪਿੰਡਾਂ ਦੇ ਲੋਕ ਇਹ ਚੀਜ਼ਾਂ ਚਾਹੁੰਦੇ ਆ ਕਿ ਸਾਨੂੰ ਆਹ ਚੀਜ਼ਾਂ ਪ੍ਰੋਵਾਈਡ ਹੋਣ, ਅਸੀਂ ਇਹ 'ਚ ਨਜ਼ਾਰੇ ਲਈਏ ਪਾਣੀ ਦੇ ਵਿੱਚ। ਆਹ ਛੱਪੜ ਆ ਜੀ ਸਾਡਾ। ਇਹ ਸਾਡੇ ਪਾਈਪਲਾਈਨ ਪਾਉਂਦਿਆਂ ਸਾਡੇ ਬੱਡਵਾਨ ਦੇ ਕੁਛ ਕੁ ਘਰ ਆ ਜਿਹੜੇ ਸਾਨੂੰ ਰੋਕਣ ਡਏ ਆ। ਤੇ ਆਹ ਦੇਖੋ ਹਾਲ, ਆਹ ਨਹਿਰ ਬਣੀ ਆਉਂਦੀ ਆ ਜੀ। ਇਹ ਲੋਕ ਗੰਦ 'ਚ ਰਹਿਣਾ ਜ਼ਿਆਦਾ ਪਸੰਦ ਕਰਦੇ ਆ, ਸਫਾਈ ਨਹੀਂ ਸਮਝਦੇ ਵੀ ਅਸੀਂ ਸਫਾਈ ਵੀ ਰੱਖੀਏ, ਕਿਤੇ ਕੋਈ ਸਫਾਈ ਕਰ ਲਈਏ। ਜੇ ਕੋਈ ਸਾਡੇ ਵਰਗਾ ਨਵਾਂ ਮੁੰਡਾ ਉੱਠ ਕੇ ਕੰਮ ਕਰਨਾ ਚਾਹੁੰਦਾ ਆ, ਇਹ ਸਾਨੂੰ ਕਰਨ ਨਹੀਂ ਦਿੰਦੇ। ਦੱਸੋ ਕੀ ਕਰਾਂਗੇ ਅਸੀਂ? ਆਹ ਦੇਖ ਲਓ ਹਾਲ ਨਹਿਰ ਦਾ, ਆਹ ਨਹਿਰ ਹੈ ਜੀ। ਆਹ ਲਓ, ਆਇਆ ਜੀ। ਅਸੀਂ ਚਾਹੁੰਦੇ ਹਾਂ ਵੀ ਸਫਾਈ ਹੋਵੇ, ਪਰ ਇਹ ਲੋਕ ਚਾਹੁੰਦੇ ਕਿ ਗੰਦ ਪਵੇ। ਆਹ ਦੇਖੋ, ਆਹ ਫੜ, ਵੀਡੀਓ ਬਣਾ। ਆਹ ਜੀ ਵਾਹ, ਆਹ ਚੀਜ਼ਾਂ। ਆਹ ਰਵਿਦਾਸ ਗੁਰਦੁਆਰਾ ਬਣ ਰਿਹਾ ਸਾਡਾ ਨਵਾਂ, ਤੇ ਇਹਦੇ ਵਿੱਚ ਨੀਹਾਂ 'ਚ ਪਾਣੀ ਜਾਣ ਡਿਆ, ਦੇਖ ਲਓ। ਆਹ ਹਾਲ ਆ। ਇਹ ਤੁਹਾਡੇ ਬੱਡਵਾਣੀਏ ਨਹੀਂ ਮੰਨਦੇ, ਇਹ ਨਹੀਂ ਨਾ ਪੈਣ ਦਿੰਦੇ, ਕਹਿੰਦੇ ਤੁਸੀਂ ਗੰਦ 'ਚ ਰਵੋ। ਆਹ ਦੇਖੋ, ਆਹ ਗੁਰਦੁਆਰੇ ਦਾ ਹਾਲ। ਵਾਹ ਜੀ ਵਾਹ, ਵਾਹ ਜੀ ਵਾਹ। ਕਿੱਦਾਂ ਹਾਲ ਚਾਲ? ਆਹ ਸਰੋਵਰ ਬਣਾਤਾ ਹੈਂ ਭਾਜੀ। ਆਹ ਬੱਡਵਾਣੀਏ ਕਹਿੰਦੇ ਅਸੀਂ ਪਾਈਪਲਾਈਨ ਨਹੀਂ ਪੈਣ ਦੇਣੀ।
ਹੋਰ ਸੁਣਾਓ ਜੀ?
ਹੋਰ ਵਧੀਆ, ਤੁਸੀਂ ਸੁਣਾਓ?
ਵਧੀਆ, ਵਧੀਆ।
ਬੱਡਵਾਣੀਏ ਕਹਿੰਦੇ ਅਸੀਂ ਪਾਈਪਲਾਈਨ ਨਹੀਂ ਪੈਣ ਦੇਣੀ। ਆਹ ਦੇਖ ਲਓ ਹਾਲ ਭਾਜੀ। ਆਹ ਕੌਣ, ਆਹ ਕਿਹੜਾ ਸਮਾਜ ਆ ਜਿਹੜਾ ਆਹ ਕਿੱਲਤ ਝੱਲਦਾ ਹੈ? ਕੌਣ ਆ? ਐਸਸੀ ਭਾਈਚਾਰਾ ਨਾ ਸਾਡਾ।
ਐਸਸੀ ਭਾਈਚਾਰਾ ਜੀ।
ਤੇ ਅਸੀਂ ਇਹਦੇ ਵਾਸਤੇ ਕੋਈ ਚੰਗਾ ਕੰਮ ਕਰਦੇ ਤੇ ਬੱਡਵਾਣੀਏ ਸਾਨੂੰ ਰੋਕਦੇ ਆ। ਦੱਸੋ, ਆਹ ਚੀਜ਼ਾਂ ਸੋਹਣੀਆਂ ਲੱਗਦੀਆਂ, ਲੋਕਾਂ ਦੇ ਘਰਾਂ 'ਚ ਪਾਣੀ ਵੜੇ, ਲੋਕਾਂ ਦੇ ਘਰ ਖਰਾਬ ਹੋਣ। ਉਹ ਤਾਂ ਅਗਲੇ ਉੱਚੀ ਥਾਂ ਤੇ ਬੈਠੇ ਆ, ਉਹ ਤਾਂ ਕਹਿੰਦੇ ਸਾਨੂੰ ਕੋਈ ਲੋੜ ਹੀ ਨਹੀਂ ਹੈਗੀ।
ਪਾਣੀ ਜਾਂਦਾ ਹੁਣ ਦੇਖੋ ਕਿੱਧਰ ਦੀ ਜਾਂਦਾ, ਇੱਧਰ ਦੀ ਜਾ ਰਿਹਾ।
ਆਹ ਦੇਖੋ ਤਾਂ ਨਹਿਰ ਬਣੀ ਹੋਈ ਭੈਣ ਚੋਦ।
ਬਹੁਤ ਔਖਾ।
ਇਹ ਤਾਂ ਮੈਂ ਭਗਵੰਤ ਮਾਨ ਨੂੰ ਵੀਡੀਓ ਪਾਉਣੀ ਅੱਜ ਵੀ ਆਹ ਕੰਮ ਆ, ਇਹ ਸਿੱਧੀ ਪਾਉਣੀ ਇਹਨੂੰ ਡਾਇਰੈਕਟ।
ਨਹੀਂ, ਸਹੀ ਆ, ਚਾਹੀਦੀ ਆ।
ਇਹ ਵਿੱਚ ਪੰਚਾਇਤਾਂ ਦੇ ਨਾਂ ਲਿਖਣੇ ਆ ਵੀ ਆਹ ਪੰਚਾਇਤ ਹੈ ਜਿਹੜੀ ਸਾਨੂੰ ਰੋਕਦੀ ਆ ਵਿੱਚ।
ਰੋਕ ਰਹੀ ਆ।
ਹਾਂ।
ਬਿਲਕੁਲ ਜੀ, ਚਾਹੀਦਾ ਆ।
ਅਸੀਂ ਇਹ ਕੰਮ ਕਰਨਾ।
ਸਹੀ ਗੱਲ। ਰੋਕਣ ਦਾ ਫਾਇਦਾ ਹੀ ਨਹੀਂ।
ਉਹੀ ਆ।
ਸਤਿ ਸ੍ਰੀ ਅਕਾਲ।
ਕਿੱਦਾਂ, ਸਰਪੰਚ ਕਿੱਥੇ ਆ? ਕੱਢ ਲਿਓ ਬਾਹਰ ਨੂੰ, ਤੂੰ ਕਹਿ ਆ ਜਾ, ਦੇਖ ਲੈ ਨਜ਼ਾਰਾ ਤੂੰ ਵੀ ਸਰੋਵਰ ਦਾ।